ਕੁਰਾਲੀ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੂੰ ਅੱਜ ਸਵਰਨਕਾਰ ਸਮਾਜ ਦੇ ਵੱਲੋਂ ਜਿਹੜਾ ਹੈ ਸਨਮਾਨਿਤ ਕੀਤਾ ਗਿਆ ਹੈ, ਜਿੱਥੇ ਉਹਨਾਂ ਦਾ ਹੌਸਲਾ ਅਫਜ਼ਾਈ ਕੀਤਾ ਗਿਆ ਹੈ। ਨਾਲ ਨਾਲ ਕਾਂਗਰਸ ਪਾਰਟੀ ਦੇ, ਪੰਜਾਬ ਦੇ ਕਾਂਗਰਸ ਪਾਰਟੀ ਦੇ ਮੈਂਬਰ ਕਮਲਜੀਤ ਸਿੰਘ ਚਾਵਲਾ ਵੀ ਹਾਜ਼ਰ ਸਨ। ਕੀ ਉਹ ਕਹਿ ਰਹੇ ਨੇ, ਕੀ ਕੀ ਬੱਚਿਆਂ ਦਾ ਡ੍ਰੀਮ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਇੱਧਰ ਦੇਖ ਕੇ ਜੀ ਤੁਸੀਂ, ਵਰਮਾ ਜੀ ਨਾਲ ਨੂੰ।
ਕਿਆ
ਆ ਪਾ ਦਿਓ ਜੀ ਵਾਲਾ।
ਦੇਖੋ, ਸਭ ਤੋਂ ਪਹਿਲਾਂ ਮੈਂ ਸਵਰਨਕਾਰ ਸਭਾ ਦਾ ਪ੍ਰਧਾਨ ਜੀ ਦਾ, ਹੈਪੀ ਵਰਮਾ ਜੀ ਦਾ ਔਰ ਵਰਮਾ ਜੀ ਦਾ, ਜਿਹੜੇ ਖਾਸ ਤੌਰ ਤੇ ਸਾਰੀ ਇਹ ਪ੍ਰੋਗਰਾਮ ਉਲੀਕਦੇ ਆ, ਇਹਨਾਂ ਦਾ ਮੈਂ ਧੰਨਵਾਦ ਕਰਦਾ, ਅੰਮ੍ਰਿਤਪਾਲ ਜੀ ਦਾ, ਜਿਨ੍ਹਾਂ ਨੇ ਸਾਡੇ ਸ਼ਹਿਰ ਕੁਰਾਲੀ ਦੇ ਸਾਡੇ ਬੱਚਿਆਂ ਨੂੰ ਅੱਜ ਸਨਮਾਨਿਤ ਕਰਕੇ ਉਹਨਾਂ ਦਾ ਹੋਰ ਵੀ ਹੌਸਲਾ ਵਧਾਇਆ। ਸੋ ਮਨ ਬੜਾ ਖੁਸ਼ ਹੈ ਕਿ ਸਾਡੇ ਸ਼ਹਿਰ ਕੁਰਾਲੀ ਦੇ ਵਿੱਚੋਂ 95%, 92%, 98% ਨੰਬਰ ਲੈ ਕੇ ਬੱਚੇ ਜਿਹੜੇ ਹੈਗੇ ਆ ਪਾਸ ਹੋਏ ਆ। ਸੋ ਸਾਨੂੰ ਪੂਰੀ ਉਮੀਦ ਹੈ ਕਿ ਇਹ ਬੱਚੇ ਆਉਣ ਵਾਲੇ ਸਮੇਂ 'ਚ ਹੋਰ ਪੜ੍ਹ ਕੇ ਸਾਡੇ ਸ਼ਹਿਰ ਦਾ ਜੋ ਨਾਮ ਰੋਸ਼ਨ ਕਰਨਗੇ, ਕਿਉਂਕਿ ਇੱਕ ਕੁੜੀ ਦਾ ਵੀ ਅਸੀਂ ਦੇਖਿਆ, ਪਤਾ ਨਹੀਂ ਕਿਹੜੇ ਜ਼ਿਲ੍ਹੇ 'ਚੋਂ ਸੀਗੀ, 500 'ਚੋਂ 500 ਨੰਬਰ ਉਹਨੇ ਲਏ। ਅਸੀਂ ਉਮੀਦ ਕਰਦੇ ਹਾਂ ਬੱਚਿਆਂ ਤੋਂ ਕਿ ਸਾਡੇ ਸ਼ਹਿਰ 'ਚ ਵੀ ਇਸ ਤਰ੍ਹਾਂ ਦਾ ਕੋਈ ਅੱਛਾ ਬੱਚਾ ਜਿਹੜਾ ਅੱਗੇ ਨਿਕਲੇ, ਸਾਰੇ ਬੱਚੇ ਕਿ ਜਿਹੜੇ 500 ਚੋਂ 500 ਨੰਬਰ ਲੈਣ ਆਉਣ ਵਾਲੇ ਸਮੇਂ 'ਚ, ਤਾਂ ਸਾਡਾ ਜਿਹੜਾ ਹੌਸਲਾ ਹੋਰ ਵੀ ਵਧੂਗਾ ਔਰ ਬੱਚਿਆਂ ਦਾ ਮਾਨ ਸਨਮਾਨ ਜਿਹੜਾ ਹੈਗਾ ਕਿਸੇ ਵੀ ਤਰੀਕੇ ਦੀ ਅਸੀਂ ਕਮੀ ਨਹੀਂ ਛੱਡਾਂਗੇ। ਜਿੱਥੇ ਬੱਚਿਆਂ ਨੂੰ ਕਿਸੇ ਵੀ ਪਾਰਟੀ ਦੀ ਲੋੜ ਪਵੇ, ਚਾਹੇ ਉਹ ਆਉਣ ਵਾਲੀ ਟਾਈਮ ਸਾਡੀ ਸਰਕਾਰ ਕਾਂਗਰਸ ਦੀ ਹੈ, ਜਿਹਦੇ ਵਿੱਚ ਵੀ ਬੱਚਿਆਂ ਦੀ ਕਿਤੇ ਨੌਕਰੀ ਦਾ ਕੋਈ ਹੋਰ ਹੱਲ ਹੋਵੇ, ਕਿਸੇ ਵੀ ਤਰੀਕੇ ਦਾ ਹੋਵੇ, ਅਸੀਂ ਹਰੇਕ ਤਰੀਕੇ ਨਾਲ ਇਹਨਾਂ ਦੇ ਪੇਰੈਂਟਸ ਨਾਲ ਔਰ ਬੱਚਿਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾਂਗੇ।
ਤੇ ਆਉਣ ਵਾਲੇ ਸਮੇਂ 'ਚ ਜਿਹੜੇ ਬੱਚੇ ਜਿਹੜੇ ਹੋਰ ਵੀ ਮੈਰਿਟ ਦੇ ਵਿੱਚ ਆਉਂਦੇ ਨੇ, ਹੋਰ ਸੰਸਥਾ ਨੂੰ ਅੱਜ ਜੋ ਸਵਰਨਕਾਰ ਸਮਾਜ ਨੇ ਜੋ ਆਹ ਉਪਰਾਲਾ ਕੀਤਾ, ਇਹਨੂੰ ਦੇਖਦੇ ਹੋਏ ਉਹਨਾਂ ਨੂੰ ਵੀ ਕੀ ਅਪੀਲ ਕਰਨੀ ਚਾਹੋਗੇ?
ਦੇਖੋ, ਇਸ ਤਰ੍ਹਾਂ ਵੱਖ-ਵੱਖ ਸੰਸਥਾਵਾਂ ਜਿਹੜੀਆਂ ਇਹ ਮਤਲਬ ਉਪਰਾਲਾ ਇਸ ਤਰ੍ਹਾਂ ਦਾ ਕਰ ਰਹੀਆਂ, ਬੱਚਿਆਂ ਦਾ ਮਾਨ ਸਨਮਾਨ ਸਨਮਾਨਿਤ ਹਰੇਕ ਸੰਸਥਾਵਾਂ ਕਰ ਰਹੀ ਹੈ। ਇੱਦਾਂ ਹੀ ਹੁਣ ਕੱਲ੍ਹ ਮੇਰੇ ਖਿਆਲ ਇੱਕ ਦੋ ਦਿਨ ਪਹਿਲਾਂ ਸ਼ਿਵ ਵਰਮਾ ਜੀ ਨੇ ਕੀਤਾ ਅਤੇ ਅੱਜ ਹੇਮ ਵਰਮਾ ਜੀ ਨੇ ਕੀਤਾ, ਕੱਲ੍ਹ ਪਰਸੋਂ ਕੋਈ ਹੋਰ ਵੀ ਕਰਨਗੇ। ਇਹਦੇ ਨਾਲ ਬੱਚੇ ਦਾ ਜਿਹੜਾ ਮਨੋਬਲ ਹੋਰ ਵੀ ਵੱਧਦਾ। ਸੋ ਇਸ ਤਰੀਕੇ ਨਾਲ ਸਾਰੀਆਂ ਸੰਸਥਾਵਾਂ ਨੂੰ, ਸਾਰੀ ਪਾਰਟੀਆਂ ਨੂੰ ਬੱਚਿਆਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਔਰ ਇਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ ਤਾਂ ਕਿ ਇਹਨਾਂ ਦਾ ਹੌਸਲਾ ਵਧੇ।
ਪਹਿਲਾਂ ਤਾਂ ਮੈਂ ਜੋ ਬੱਚਿਆਂ ਦੇ ਪੇਰੈਂਟਸ ਹੈ, ਮਾਂ-ਬਾਪ ਹੈ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਜੋ ਬੱਚੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰ ਰਹੇ ਹੈ। ਸਾਨੂੰ ਇਸ ਦੇ ਵਿੱਚ ਇਹ ਨਹੀਂ ਹੈਗਾ ਕਿ ਕੋਈ ਸਵਰਨਕਾਰ ਸਮਾਜ ਦੇ ਹੀ ਬੱਚੇ ਹੈ, ਅਸੀਂ ਵੱਖ-ਵੱਖ ਸਮਾਜ ਦੇ ਜਿਹੜੇ ਚਾਹੇ ਕਿਸੇ ਵੀ ਧਰਮ ਦੇ ਨਾਲ ਜਾਂ ਕਿਸੇ ਵੀ ਬਰਾਦਰੀ ਦੇ ਨਾਲ ਉਹ ਰਿਲੇਟਡ ਹੈ, ਅਸੀਂ ਸਾਰਿਆਂ ਨੂੰ ਇੱਕ ਮੁੱਠ ਦੇ ਵਿੱਚ ਇਕੱਠੇ ਕਰਕੇ ਉਹਨਾਂ ਸਾਰਿਆਂ ਦਾ ਸਨਮਾਨ ਕਰ ਰਹੇ ਹਾਂ। ਇਹ ਬਹੁਤ ਸਾਡੇ ਖਾਤਰ ਵੀ, ਹਰ ਇਹਨਾਂ ਦੇ ਬੱਚਿਆਂ ਦੇ ਪੇਰੈਂਟਸ ਖਾਤਰ ਵੀ ਬਹੁਤ ਫਖਰ ਦੀ ਗੱਲ ਹੈ ਕਿ ਜੋ ਕੁਰਾਲੀ ਦੇ, ਮੋਹਾਲੀ ਜ਼ਿਲ੍ਹੇ ਦੇ ਬੱਚੇ ਹੋਣਹਾਰ ਅੱਗੇ ਨੂੰ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰ ਰਹੇ ਹੈ। ਇਹ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਖਾਤਰ ਔਰ ਮੈਂ ਆਪਣੇ ਸਮਾਜ ਵੱਲੋਂ, ਸਵਰਨਕਾਰ ਸਮਾਜ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੂੰ ਇਹੀ ਕਹੂੰਗਾ ਕਿ ਪੜ੍ਹਾਈ ਦੇ ਵਿੱਚ ਜ਼ੋਰ ਰੱਖੋ, ਆਪਣੇ ਮਾਂ-ਬਾਪ ਦਾ ਰੋਸ਼ਨ ਨਾਮ ਕਰੋ, ਤਾਂ ਕਿ ਜੋ ਆਉਣ ਵਾਲੇ IPS, doctor ਜਾਂ ਤੁਸੀਂ ਦੇਖਿਆ ਹੀ ਹੈ ਹੁਣ ਜੋ ਯੁੱਧ ਹੋਇਆ, ਉਹਦੇ ਵਿੱਚ ਵੀ ਆਪਣੇ ਜੋ ਇੱਕ ਲੜਕੀ ਸੀਗੀ, ਉਹਨੇ ਜਾ ਕੇ ਸਮਝ ਲਓ ਪਾਕਿਸਤਾਨ ਦੀ ਇੱਟ ਨਾਲ ਇੱਟ ਵਜਾਈ ਹੈ। ਸੋ ਮੈਂ ਇਹਨਾਂ ਤੋਂ ਇਹੀ ਅਪੀਲ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੜ੍ਹ ਲਿਖ ਕੇ ਬੜੇ ਅਫਸਰ ਬਣੋ ਔਰ ਆਪਣੇ ਮਾਂ-ਬਾਪ ਦਾ, ਹਰ ਸ਼ਹਿਰ ਦਾ ਨਾਮ ਰੋਸ਼ਨ ਕਰੋ।
ਜਾਨਵੀ।
ਜਾਨਵੀ ਜੀ, ਕਿਹੜੀ ਮਤਲਬ ਕਿ ਹੁਣ ਤੁਸੀਂ ਪਾਸ ਕੀਤੀ ਹੈ ਕਲਾਸ?
10th।
ਕਿੰਨੇ ਪਰਸੈਂਟ ਨੰਬਰ ਆਏ ਨੇ?
92 ਆਲ ਓਵਰ।
92। ਅੱਜ ਜਿਹੜਾ ਸਵਰਨਕਾਰ ਸਮਾਜ ਦੇ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ, ਹੋਰ ਵੀ ਕਈ ਤੁਹਾਨੂੰ ਉਪਰਾਲਾ ਕਰ ਰਹੇ ਨੇ, ਕਾਲਾਂ ਆ ਰਹੀਆਂ ਨੇ, ਕਦੀ ਕਮੇਟੀ ਦੇ ਵਿੱਚ, ਮਿਊਨਿਸਪਲ ਕਮੇਟੀ ਦੇ ਵਿੱਚ ਵੀ ਸਨਮਾਨ ਕਰਨਾ, ਕਿੰਨਾ ਕੁ ਫਖਰ ਮਹਿਸੂਸ ਕਰ ਰਹੇ ਹੋ?
ਬਹੁਤ ਅੱਛਾ ਲੱਗ ਰਿਹਾ ਹੈ, ਪੇਰੈਂਟਸ ਨੂੰ ਪ੍ਰਾਊਡ ਕਰਾ ਕੇ ਬਹੁਤ ਅੱਛਾ ਫੀਲ ਹੋ ਰਿਹਾ ਹੈ ਕਿ ਇੰਨਾ ਹਾਰਡ ਵਰਕ ਕਰਿਆ ਉਸ 'ਤੇ ਫਿਰ ਇੰਨੀ ਅੱਛੀ ਪਰਸੈਂਟੇਜ ਆਈ, ਬਹੁਤ ਅੱਛਾ ਲੱਗ ਰਿਹਾ ਹੈ।
ਜਦੋਂ ਕੋਈ ਸਨਮਾਨ ਕਰਦਾ ਫਿਰ ਖੁਸ਼ੀ ਕਿੰਨੀ ਹੁੰਦੀ ਹੈ?
ਬਹੁਤ ਖੁਸ਼ੀ ਹੁੰਦੀ ਹੈ ਔਰ ਪੇਰੈਂਟਸ, ਮੇਰੇ ਪਾਪਾ ਨੇ ਪ੍ਰਾਊਡ ਹੋ ਰਿਹਾ, ਉਹਦਾ ਵੀ ਬਹੁਤ ਅੱਛਾ ਲੱਗ ਰਿਹਾ ਉਸ ਤੋਂ।
ਹਾਂ, ਤੇ ਵੱਡੇ ਹੋ ਕੇ ਕੀ ਏਮ ਕੀ ਹੈ ਤੁਹਾਡਾ, ਕੀ ਬਣਨਾ ਚਾਹੋਗੇ?
ਹੁਣ ਮੈਂ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੀ ਹਾਂ ਐਂਡ I hope ਕਿ ਮੈਂ ਇਸ ਨੂੰ ਕਲੀਅਰ ਕਰਾਂ ਉਸ ਐਗਜ਼ਾਮ ਨੂੰ, JEE ਨੂੰ। ਉਸ ਤੋਂ ਬਾਅਦ IIT ਦੇ ਅੱਗੇ ਜਾਣ ਦੀ ਸੋਚੀ ਹੈ।
ਤੇ ਅਬ ਤੁਹਾਡੇ ਨਾਲ ਦੀ ਸਹੇਲੀਆਂ ਹੋਣੀਆਂ ਕਲਾਸ ਦੀਆਂ ਜਾਂ ਪਿੱਛੇ ਰਹਿ ਗਈਆਂ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕੀ ਕਹਿਣਾ ਚਾਹੋਗੇ, ਨਸੀਹਤ ਕੀ ਦੇਣਾ ਚਾਹੋਗੇ?
ਕੁਛ ਨਹੀਂ, ਸਭ ਨੇ ਮਿਹਨਤ ਕਰੀ ਹੈ ਜਿਨ੍ਹਾਂ, ਐਕਚੁਅਲੀ ਮਾਰਕਸ ਡਜ਼ਨਟ ਮੈਟਰ, ਜਿੰਨਾ ਕਰਿਆ ਉਹ ਬਹੁਤ ਹੈ। ਸਭ ਨੇ ਆਪਣੀ ਆਪਣੀ ਤਰਫ ਤੋਂ ਬਹੁਤ ਕਰਿਆ ਹੈ।
ਸ਼੍ਰੇਆ।
ਠੀਕ ਹੈ ਪੁੱਤ।
ਕਿਹੜੇ ਸਕੂਲ ਚੋਂ?
National public school.
National public school ਚੋਂ। ਕਿੰਨੇ ਪਰਸੈਂਟ ਨੰਬਰ ਆਏ ਨੇ?
92.5।
92.5 ਨੰਬਰ ਆਏ ਨੇ। ਕਿੰਨਾ ਫਖਰ ਮਹਿਸੂਸ ਹੋ ਰਿਹਾ, ਕੀ ਲੱਗ ਰਿਹਾ ਜੋ ਜਗ੍ਹਾ ਜਗ੍ਹਾ ਤੁਹਾਨੂੰ ਜਿਹੜਾ ਹੈ ਅੱਛੇ ਨੰਬਰਾਂ ਲੈ ਕੇ ਜਿਹੜੇ ਨੇ ਸਨਮਾਨਿਤ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਲੱਗ ਰਿਹਾ ਹੈ, ਮੇਰੇ ਪੇਰੈਂਟਸ ਨੂੰ ਪ੍ਰਾਊਡ ਫੀਲ ਹੋ ਰਿਹਾ ਹੈ ਔਰ ਮੇਰੇ ਸਕੂਲ ਨੂੰ ਵੀ ਪ੍ਰਾਊਡ ਫੀਲ ਹੋ ਰਿਹਾ ਹੋਊਗਾ, ਮੇਰੇ ਟੀਚਰਸ ਨੂੰ, ਜੋ ਵੀ ਇਹ ਪੋਸਟ ਵਗੈਰਾ ਦੇਖ ਰਹੇ ਹੋਣਗੇ ਉਹਨਾਂ ਨੂੰ ਵਧੀਆ ਫੀਲ ਹੋ ਰਿਹਾ ਹੋਊਗਾ ਐਂਡ ਸਾਰਿਆਂ ਵਾਸਤੇ ਵਧੀਆ।
ਵਧੀਆ ਹੈ। ਤੇ ਕੀ ਏਮ ਕੀ ਹੈ ਤੁਹਾਡਾ, ਕੀ ਬਣਨਾ ਚਾਹੋਗੇ ਵੱਡੇ ਹੋ ਕੇ?
ਮੈਂ UPSC ਦੀ ਤਿਆਰੀ ਕਰੂੰਗੀ, ਅੱਗੇ ਜਾ ਕੇ ਕੰਪੀਟੀਟਿਵ ਐਗਜ਼ਾਮ ਹੈ, ਕਲੀਅਰ ਕਰੂੰਗੀ।
Madhvi Bansal.
हाँ, बस मैं बेटे, कौन सी क्लास में?
10th class.
10th class. कितने नंबर आए हैं?
95.2.
95। कौन सा स्कूल, कौन सा है?
Saint Joseph Senior Secondary School, 44D, Chandigarh.
ਅੱਛਾ, ਤੇ ਕੀ ਏਮ ਕੀ ਹੈ ਤੁਹਾਡਾ ਬਣਨੇ ਦਾ, क्या ਬਣਨਾ ਚਾਹੋਗੇ?
Right now, I have chosen commerce stream and I will pursue in finance sector.
ਤੇ ਕੁਝ ਜਿਹੜੇ ਤੁਹਾਡੇ ਨਾਲ ਦੇ ਆ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ? ਇੰਨੇ ਵਧੀਆ ਨੰਬਰ ਲੈ ਕੇ ਤੁਸੀਂ ਪਾਸ ਹੋਏ ਆ।
I just wanted to say that no one is less than anybody and everyone have a potential to do, so they can do very hard work in their life and may they all get success.
ਵੰਸ਼ ਵਰਮਾ, ਕਿਹੜੇ ਸਕੂਲ ਚੋਂ?
ਸਰ, ਮੈਂ DAV model senior secondary school ਤੋਂ ਆਇਆ।
DAV model senior secondary, ਕਦੇ ਕਦੇ ਮੈਂ ਵੀ ਉਸੇ ਸਕੂਲ 'ਚ ਪੜ੍ਹਿਆ ਹਾਂ। ਤੇ ਕਿੰਨੇ ਪਰਸੈਂਟ ਨੰਬਰ ਆਏ ਆ?
ਸਰ, ਮੈਂ 92% ਆਏ।
ਕਿਹੜੀ ਕਲਾਸ 'ਚ?
ਕਲਾਸ 10th ਵਿੱਚ 92 ਸਕੋਰ ਕਰਿਆ।
ਅੱਛਾ, 10th 'ਚ 92%। ਤੇ ਹੁਣ ਜਦੋਂ ਜਗ੍ਹਾ ਜਗ੍ਹਾ ਸਨਮਾਨਿਤ ਕੀਤਾ ਜਾ ਰਿਹਾ, ਕੀ ਲੱਗ ਰਿਹਾ, ਕੀ ਕਹਿਣਾ ਚਾਹੋਗੇ, ਕਿੰਨਾ ਫਖਰ ਮਹਿਸੂਸ ਹੋ ਰਿਹਾ?
ਜੀ, ਅੱਛਾ ਲੱਗ ਰਿਹਾ ਵੀ ਪ੍ਰਾਊਡ ਫੀਲ ਹੋ ਰਿਹਾ, ਫੈਮਿਲੀ ਨੂੰ ਵੀ ਪ੍ਰਾਊਡ ਫੀਲ ਹੋ ਰਿਹਾ, ਟੀਚਰਸ ਨੂੰ ਵੀ, ਬਾਕੀ ਜਿਹੜੇ ਰਿਲੇਟਿਵਸ ਵਗੈਰਾ, ਫਰੈਂਡਸ, ਸਭ ਨੂੰ ਜੀ ਅੱਛਾ ਲੱਗ ਰਿਹਾ, ਮਤਲਬ ਪ੍ਰਾਊਡ ਫੀਲ ਹੋ ਰਿਹਾ।
ਕੀ ਬਣਨਾ ਚਾਹੋਗੇ ਵੱਡੇ ਹੋ ਕੇ?
ਅੱਗੇ ਹਜੇ ਤਾਂ ਸਰ ਮੈਂ ਸੀਏ ਵਗੈਰਾ ਦੀ ਤਿਆਰੀ ਕਰੂੰਗਾ, ਜਿਵੇਂ ਕਮਰਸ ਲਈ ਹੈ ਤਾਂ ਅੱਗੇ ਉਹਦੇ ਵਿੱਚ।
ਪਾਰਸ ਵਰਮਾ ਜੀ।
ਪਾਰਸ ਵਰਮਾ, ਕਿਹੜੀ ਕਲਾਸ ਚੋਂ?
ਮੈਂ 10th class 'ਚ ਜੀ।
10th, school ਕਿਹੜਾ ਹੈ?
DAV model senior
DAV model school. ਕਿੰਨੇ ਪਰਸੈਂਟ ਆਏ ਆ ਨੰਬਰ?
90% ਜੀ।
90% ਨੰਬਰ। ਹੁਣ ਜਿਹੜਾ ਸਨਮਾਨ ਕੀਤਾ ਜਾ ਰਿਹਾ ਤੁਹਾਨੂੰ ਜਗ੍ਹਾ ਜਗ੍ਹਾ, ਕੱਲ੍ਹ ਵੀ ਹੋਣਾ ਹੈ, ਪਰਸੋਂ ਨੂੰ ਵੀ ਹੋਣਾ, ਲੜੀਵਾਰ ਲੜੀ ਜਿਹੜਾ ਸਨਮਾਨ ਹੁੰਦਾ ਜਾ ਰਿਹਾ, ਕਿਹਾ ਜਿਹਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ, ਸਭ ਨੂੰ ਪ੍ਰਾਊਡ ਫੀਲ ਹੋ ਰਿਹਾ ਜੀ।
ਪ੍ਰਾਊਡ ਫੀਲ ਹੈ। ਕੀ ਬਣਨਾ ਚਾਹੋਗੇ ਵੱਡੇ?
ਮੈਂ ਸੀਏ ਜੀ, ਸੀਏ ਜੀ।
ਕੇਸ਼ਵ।
ਕੇਸ਼ਵ।
ਹਾਂਜੀ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਐਜੂਸਟਾਰ ਆਦਰਸ਼ ਸੀਨੀਅਰ ਸੈਕੰਡਰੀ ਸਕੂਲ, ਕਾਲੇਵਾਲ।
ਕਾਲੇਵਾਲ। ਕਿੰਨੇ ਪਰਸੈਂਟ ਨੰਬਰ ਆਏ ਹੈ?
95.6, ਹਾਂਜੀ।
ਹੁਣ ਪਾਪਾ ਵਾਂਗੂ ਜਰਨਲਿਸਟ ਬਣਨਾ ਕਿ ਅੱਗੇ ਹੋਰ ਕੁਝ ਕਰਨੇ ਦੇ?
ਮੈਂ ਜੇਈ ਦੀ ਤਿਆਰੀ ਕਰ ਰਹਾ ਹੂੰ, ਕੰਪੀਟੀਟਿਵ ਐਗਜ਼ਾਮ ਕੀ।
ਜੇਈ ਦੀ ਤਿਆਰੀ। ਕੀ ਕਹਿਣਾ ਚਾਹੋਗੇ ਹੋਰ?
ਬਸ ਬਹੁਤ ਅੱਛਾ ਫੀਲ ਹੋ ਰਿਹਾ, ਪ੍ਰਾਊਡ ਮੂਮੈਂਟ ਹੈ ਸਾਰਿਆਂ ਲਈ ਬਸ।
ਮੇਰਾ ਨਾਮ ਰਜਤ ਹੈ।
ਰਜਤ ਵਰਮਾ।
ਰਜਤ ਵਰਮਾ।
ਹਾਂ, ਕਿਹੜੇ ਸਕੂਲ ਚੋਂ?
ਮੈਂ ਡੀਏਵੀ ਸਕੂਲ ਤੋਂ ਹਾਂ।
ਡੀਏਵੀ ਸਕੂਲ ਚੋਂ। ਕਿੰਨੇ ਪਰਸੈਂਟ ਨੰਬਰ ਆਏ ਨੇ?
ਮੇਰੇ 90% ਆਏ ਹੈ।
90% ਨੰਬਰ ਆਏ ਨੇ। ਕਿੰਨੀ ਖੁਸ਼ੀ ਹੋ ਰਹੀ ਹੈ? ਕਹਿੰਦੇ ਸਨਮਾਨ ਜਿਹੜੇ ਬੱਚੇ ਮੈਰਿਟ 'ਚ ਆਏ ਆ, ਚੰਗੇ ਨੰਬਰ ਲਿੱਤੇ ਨੇ ਕੁਰਾਲੀ ਦੇ, ਉਹਨਾਂ ਬੱਚਿਆਂ ਨੂੰ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ, ਉਹਨਾਂ ਦੇ ਵਿੱਚ ਤੁਹਾਡਾ ਵੀ ਨਾਮ ਹੈ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਆਹੀ ਕਹਿਣਾ ਚਾਹੂੰਗਾ ਕਿ ਮੈਨੂੰ ਵਧੀਆ ਲੱਗ ਰਿਹਾ।
ਤੇ ਹੋਰ ਜਿਹੜੇ ਤੁਹਾਡੇ ਕਲਾਸ ਦੇ ਬੱਚੇ ਆ, ਜਿਹੜੇ ਹੋਰ ਬੱਚੇ ਆ ਜਿਹੜੇ ਮੈਰਿਟ ਮਾ ਨਹੀਂ ਆ ਸਕੇ, ਉਹ ਪੜ੍ਹਾਈ ਦੇ ਵਿੱਚ ਹਜੇ ਵੀ ਪਿੱਛੇ ਆ, ਖੇਲਣ ਕੁੱਦਣ ਮਾ ਜ਼ਿਆਦਾ ਹੈ, ਪੜ੍ਹਾਈ ਘੱਟ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੋ ਰਹੀ ਹੈ।
ਸਭ ਨੇ ਆਪਣੀ ਆਪਣੀ ਮਿਹਨਤ ਕਰੀ ਹੈ।
ਨਹੀਂ, ਸਾਰਿਆਂ ਨੇ ਆਪਣੀ ਆਪਣੀ ਮਿਹਨਤ ਕਰੀ ਹੈ, ਸਾਰਿਆਂ ਨੇ ਬਹੁਤ ਜ਼ੋਰ ਲਾਇਆ ਹੈ। ਬਸ।
ਕੀ ਬਣਨਾ ਚਾਹੋਗੇ ਵੱਡੇ ਹੋ ਕੇ?
ਮੈਂ ਵੈਟਨਰੀ ਡਾਕਟਰ ਬਣਨਾ ਚਾਹੂੰਗਾ।
Very good.
ਠੀਕ। ਤੁਸੀਂ ਦੇਖੀਆਂ ਤਸਵੀਰਾਂ, ਸਵਰਨਕਾਰ ਸਮਾਜ ਦੇ ਵੱਲੋਂ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ। ਜਿਹੜੇ ਬੱਚੇ ਜਿਹੜੇ ਨੇ ਕੁਰਾਲੀ ਦੇ ਡੀਏਵੀ ਸਕੂਲ ਦੇ, ਨੈਸ਼ਨਲ ਸਕੂਲ ਦੇ, ਆਈਪੀਐਸ ਸਕੂਲ ਦੇ ਜਿਹੜੇ ਹੋਣਹਾਰ ਬੱਚੇ ਨੇ, ਜੋ ਮੈਰਿਟ ਲਿਸਟ ਦੇ ਵਿੱਚ ਆਏ ਨੇ, ਜਿਨ੍ਹਾਂ ਦੇ 90, 92, 95, 98% ਨੰਬਰ ਆਏ ਨੇ, ਉਹਨਾਂ ਨੂੰ ਜਿਹੜਾ ਅੱਜ ਸਵਰਨਕਾਰ ਸਮਾਜ ਅਤੇ ਪੰਜਾਬ ਕਾਂਗਰਸ ਪਾਰਟੀ ਦੇ ਜਿਹੜੇ ਮੈਂਬਰ ਨੇ ਕਮਲਜੀਤ ਸਿੰਘ ਚਾਵਲਾ, ਉਹਨਾਂ ਦੇ ਵੱਲੋਂ ਜਿਹੜਾ ਸਨਮਾਨਿਤ ਕੀਤਾ ਗਿਆ ਤੇ ਨਗਦ ਪੁਰਸਕਾਰ ਵੀ ਜਿਹੜੇ ਨੇ ਉਹਨਾਂ ਨੂੰ ਦੇ ਕੇ ਉਹਨਾਂ ਦਾ ਹੌਸਲਾ ਅਫਜ਼ਾਈ ਕੀਤਾ ਗਿਆ। ਤੇ ਚਾਹੀਦਾ ਹੈ ਹੋਰ ਵੀ ਸੰਸਥਾਵਾਂ ਨੂੰ ਕਿ ਇਹੋ ਜਿਹੇ ਉਪਰਾਲੇ ਕਰਨ ਤਾਂ ਜੋ ਬੱਚਿਆਂ ਦਾ ਹੌਸਲਾ ਵਧੇ ਅਤੇ ਉਹ ਆਪਣੇ ਦੇਸ਼ ਲਈ, ਪੰਜਾਬ ਲਈ, ਆਪਣੇ ਸ਼ਹਿਰ ਲਈ, ਆਪਣੇ ਮਾਪੇ ਦਾ ਨਾਮ ਰੋਸ਼ਨ ਕਰ ਸਕਣ।
ਤੇ ਬੱਚਿਆਂ ਦੇ ਡ੍ਰੀਮ ਦੇ ਬਾਰੇ ਵੀ ਉਹਨਾਂ ਨੇ ਦੱਸਿਆ ਕਿ ਸਾਡੇ ਜੋ ਅਸੀਂ ਚੰਗੀ ਮਿਹਨਤ ਕੀਤੀ ਹੈ, ਚੰਗੇ ਨੰਬਰ ਹਾਸਲ ਕੀਤੇ ਨੇ, ਉਹ ਸਾਰਾ ਜਿਹੜਾ ਉਹਦਾ ਸਿਹਰਾ ਹੈ ਜਿਹੜਾ ਉਹਨਾਂ ਦੇ ਟੀਚਰਾਂ ਨੂੰ ਦਿੱਤਾ ਹੈ, ਆਪਣੇ ਮਾਪੇ ਨੂੰ ਦਿੱਤਾ ਹੈ। ਮਾਪੇ ਦੇ ਜਿਹੜੇ ਹੈ ਸਭ ਤੋਂ ਵੱਡੀ ਅਹਿਮ ਭੂਮਿਕਾ ਹੁੰਦੀ ਹੈ ਕਿ ਆਪਣੇ ਬੱਚੇ ਨੂੰ ਜਿਹੜਾ ਹੈ ਵਧੀਆ ਸੰਸਕਾਰ ਦੇ ਕੇ ਉਜਵਲ ਭਵਿੱਖ ਬਣਾਇਆ ਜਾਵੇ। ਤੇ ਲੋੜ ਹੈ ਇਹੋ ਜਿਹੇ ਉਪਰਾਲੇ ਜਿਹੜੇ ਨੇ ਹਰ ਸੰਸਥਾ ਦੇ ਵੱਲੋਂ ਕਰਨੇ ਚਾਹੀਦੇ, ਤਾਂ ਜੋ ਬੱਚਿਆਂ ਦਾ ਹੌਸਲਾ ਵਧੇ ਤੇ ਉਹ ਦੇਸ਼ ਲਈ ਕੁਝ ਕਰ ਸਕਣ ਤੇ ਵਧੀਆ ਪੜ੍ਹਾਈ ਕਰ ਸਕਣ। ਕੁਰਾਲੀ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।